ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੂੰਗਫਲੀ ਦੀ ਤੇ ਤਿਲਾਂ ਦੀ ਗੱਚਕ ਬਣਾਵਾਂਗੇ। ਓਨੇ ਤਿਲ ਹੈ, ਉਹ ਮੂੰਗਫਲੀ ਹੈ ਤੇ ਓਨੇ ਹੀ ਤਿਲ ਹੈ ਆਪਣੇ। ਤੇ ਆਪਾਂ ਵੇਖੀ ਨਾ ਵੀ ਇਹਦੇ ਨਾਲ ਹੀ ਗੱਚਕ ਬਣਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਮੂੰਗਫਲੀ ਆਪਾਂ ਕੱਢ ਕੇ ਰੱਖ ਲਈ ਹੈਗੀ। ਹੁਣ ਆਪਣੀ ਅੱਗ ਬਲਤੀ ਤੇ ਮੂੰਗਫਲੀ ਨੂੰ ਆਪਾਂ ਭੁੰਨਾਂਗੇ। ਮੂੰਗਫਲੀ ਪਾਵਾਂਗੇ। ਥੋੜ੍ਹੀ ਥੋੜ੍ਹੀ ਭੁੰਨਾਂਗੇ ਆਪਾਂ, ਜ਼ਿਆਦਾ ਨਹੀਂ ਰੌਲਾ ਲਵਾਉਂਦੇ। ਹੁਣ ਸਿਆਲ ਆ ਗਿਆ ਗੱਚਕ ਦੀ। ਲੋਕ ਬਹੁਤ ਗੱਚਕ ਦੇ ਸ਼ੌਕੀਨ ਹੁੰਦੇ ਸਿਆਲ 'ਚ। ਸਿਆਲ 'ਚ ਹੀ ਖਾ ਖਾਂਦੇ ਲੋਕ ਗੱਚਕ, ਗਰਮੀਆਂ 'ਚ ਖਾਧੀ ਨਹੀਂ ਜਾਂਦੀ ਇਹ। ਸਿਆਲ 'ਚ ਸਵਾਦ ਲੱਗਦੀ ਹੈ, ਗਰਮੀ 'ਚ ਤਾਂ ਗਰਮ ਹੁੰਦੀ ਹੈ। ਨਾਲੇ ਲੋਹੜੀ ਆਊ ਜੂਗੀ ਹੁਣ, ਦੋ ਮਹੀਨੇ ਰਹਿ ਗਏ ਪੂਰੇ ਲੋਹੜੀ 'ਚ। ਹੁਣ ਮੂੰਗਫਲੀ ਨੂੰ ਥੋੜ੍ਹਾ ਥੋੜ੍ਹਾ ਸੇਕ ਲੱਗ ਗਿਆ ਤੇ ਆਪਾਂ ਰਾੜ ਲਈ ਹੈ ਤੇ ਹੁਣ ਆਪਾਂ ਲਾਹ ਲਾਂਗੇ। ਇਹਨੂੰ ਆਪਾਂ ਕੌਲੀ 'ਚ ਹੀ ਪਾ ਲਾਂਗੇ। ਹੁਣ ਆਪਾਂ ਕੜਾਹੀ ਫੇਰ ਮੋੜ ਕੇ ਧਰਾਂਗੇ ਚੁੱਲ੍ਹੇ ਤੇ। ਹੁਣ ਆਪਾਂ ਗੁੜ ਪਾਵਾਂਗੇ।
ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ। ਇਹਦੀ ਆਪਾਂ ਚਾਸਨੀ ਬਣਾਵਾਂਗੇ ਗਾੜੀ ਗਾੜੀ। ਹੌਲੀ ਹੌਲੀ ਪੋਲਾ ਹੋਊਗਾ, ਗੁੜ ਕਰੜਾ ਥੋੜ੍ਹਾ ਜਿਹਾ। ਗੁੜ ਆਪਣਾ ਚੰਗੀ ਤਰ੍ਹਾਂ ਖੁਰ ਗਿਆ ਤੇ ਆਪਾਂ ਹੁਣ ਥੋੜ੍ਹਾ ਜਿਹਾ ਕੌਲੀ 'ਚ ਪਾਣੀ ਪਾ ਕੇ ਰੱਖਿਆ ਹੈਗਾ ਤੇ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਦੇਖਾਂਗੇ ਵੀ ਗੁੜ ਪੱਕਿਆ ਕਿ ਨਹੀਂ ਪੱਕਿਆ। ਹਜੇ ਹਜੇ ਪੱਕਿਆ ਨਹੀਂ, ਕੱਚਾ ਹੈ ਹਜੇ ਗੁੜ। ਜੇ ਪੱਕਿਆ ਹੁੰਦਾ ਤਾਂ ਉਹਦੇ ਟੁੱਟ ਜਾਂਦਾ ਧੜਕ ਦੇਣੇ, ਤੇ ਟੁੱਟਿਆ ਨਹੀਂ ਗੁੜ, ਕੱਚਾ ਹੈ ਹਜੇ। ਲਓ ਆਪਣੀ ਚਾਸਨੀ ਬਣ ਗਈ, ਆਪਾਂ ਚੈੱਕ ਕਰ ਲਈ ਤੇ ਤੋੜ ਕੇ ਦੇਖ ਲਈ। ਤੇ ਹੁਣ ਆਪਾਂ ਤਿਲ ਪਾਵਾਂਗੇ ਪਹਿਲਾਂ, ਨਾਲ ਦੀ ਨਾਲ ਆਪਾਂ ਮੂੰਗਫਲੀ ਪਾ ਦਿਆਂਗੇ, ਚੰਗੀ ਤਰ੍ਹਾਂ ਰਲਾ ਲਾਂਗੇ। ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਥਾਲੀ 'ਚ ਪਾ ਦਿਆਂਗੇ। ਥਾਲੀ ਆਪਾਂ ਸਾਫ਼ ਕਰਕੇ ਰੱਖ ਲਈ, ਤੇਲ ਨਹੀਂ ਲਾਇਆ ਥੱਲੇ ਆਪਾਂ। ਲਓ ਤਿਲ ਜ਼ਿਆਦੇ ਸੀ ਤੇ ਮੂੰਗਫਲੀ ਵੀ ਥੋੜ੍ਹੀ ਜ਼ਿਆਦੇ ਸੀ, ਗੁੜ ਘੱਟ ਸੀਗਾ। ਤੇ ਆਪਾਂ ਥੋੜ੍ਹਾ ਜਿਹਾ ਹੁਣ ਫੇਰ ਦੁਬਾਰਾ ਚੁੱਲ੍ਹੇ 'ਤੇ ਰੱਖ ਕੇ ਤੇ ਇਹਦੇ ਵਿੱਚ ਗੁੜ ਹੋਰ ਪਾਇਆ ਗਾ, ਇਹਨੂੰ ਗੁੜ ਨੂੰ ਕਾੜਾਂਗੇ ਆਪਾਂ। ਲਓ ਆਪਾਂ ਹੁਣ ਦੁਬਾਰਾ ਬਣਾ ਲਿਆ ਕਾੜ ਕੇ ਤੇ ਹੁਣ ਆਪਾਂ ਨਾਲ ਦੀ ਨਾਲ ਥਾਲੀ 'ਚ ਪਾ ਦਿਆਂਗੇ ਕੱਢ ਕੇ।
ਇਸ ਤਰ੍ਹਾਂ ਆਪਾਂ ਇੱਕੋ ਜਿਹਾ ਕਰ ਦਿਆਂਗੇ। ਉੱਤੋਂ ਆਪਾਂ ਕਾਗਜ਼ ਰੱਖ ਕੇ ਤੇ ਵੇਲਣੇ ਨਾਲ ਐਂ ਕਰ ਦਿਆਂਗੇ, ਪੱਧਰ ਕਰ ਦਿਆਂਗੇ ਇੱਕੋ ਜਿਹਾ। ਚਲ ਆਪਾਂ ਇਸ ਤਰ੍ਹਾਂ ਬਣਾਤੀ ਤੇ ਹੁਣ ਜੋ ਠੰਡੀ ਹੋ ਗਈ ਉਦੋਂ ਆਪਾਂ ਕੱਢਾਂਗੇ। ਨਾਲ ਦੀ ਨਾਲ ਆਪਾਂ ਪੀਸ ਕਰ ਦਿਆਂਗੇ। ਉੱਤੇ ਆਪਾਂ ਖੋਪਾ ਵੀ ਲਾਵਾਂਗੇ। ਖੋਪਾ ਆਪਾਂ ਮੋਟਾ ਮੋਟਾ ਚੀਰ ਕੇ ਰੱਖ ਲਿਆ ਸੀਗਾ। ਜਦੋਂ ਠੰਡੀ ਹੋ ਗਈ ਉਦੋਂ ਆਪਾਂ ਕੱਢਾਂਗੇ। ਲਓ, ਆਪਣੀ ਗੱਚਕ ਠੰਡੀ ਹੋ ਗਈ ਏ। ਥੋੜ੍ਹੀ ਜਿਹੀ ਪੱਖੇ ਥੱਲੇ ਰੱਖੀ ਸੀ ਆਪਾਂ, ਤੇ ਆਪਾਂ ਇਹਨੂੰ ਹੁਣ ਚੱਕਾਂਗੇ। ਖੋਪਾ ਵੀ ਉੱਤੋਂ ਚੱਕੇ ਗਿਆ ਥੋੜ੍ਹਾ, ਪਰ ਥੋੜ੍ਹੀ ਟੁੱਟਦੀ ਹੈ ਥੋੜ੍ਹੀ ਜਿਹੀ ਹੈ। ਇਸ ਤਰ੍ਹਾਂ ਪੀਸ ਹੋ ਗਏ। ਬਹੁਤ ਵਧੀਆ ਬਣੀ ਹੈ ਗੱਚਕ, ਬਹੁਤ ਵਧੀਆ ਬਣੀ ਹੈਗੀ। ਦੇਖੋ ਕਿੱਡੀ ਵਧੀਆ ਬਣੀ ਹੈ। ਅਸੀਂ ਦੋ ਵਾਰ ਬਣਾਈ ਅੱਜ। ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਦੋ ਵਾਰ ਗੱਚਕ ਬਣਾਈ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਇਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।